ਤੇ ਤੜਕਸਾਰ ਇੱਕ ਵੱਡਾ ਹਾਦਸਾ ਵਾਪਰਿਆ ਏ। ਕਣਕ ਦੇ ਭਰੇ ਇੱਕ ਸ਼ੈਲਰ ਨੂੰ ਅੱਗ ਲੱਗ ਗਈ ਹੈ। ਜੀ ਹਾਂ, ਕਣਕ ਨਾਲ ਭਰੇ ਸੈਲਰ ਨੂੰ ਅੱਗ ਲੱਗੀ ਹੈ, ਜਿਸ ਕਾਰਨ ਕਰੀਬ ਦੋ ਤੋਂ ਢਾਈ ਕਰੋੜ ਰੁਪਏ ਦੀ ਕਣਕ ਸੜ ਗਈ ਹੈ। ਅੱਗ ਲੱਗਣ ਦੇ ਕਾਰਨਾਂ ਦਾ ਹਾਲਾਂਕਿ ਫਿਲਹਾਲ ਪਤਾ ਨਹੀਂ ਲੱਗ ਸਕਿਆ। ਮੌਕੇ ਤੇ ਦਮਕਲ ਵਿਭਾਗ ਦੀਆਂ ਗੱਡੀਆਂ ਪਹੁੰਚੀਆਂ। ਕਰੀਬ ਅੱਠ ਦੇ ਕਰੀਬ ਗੱਡੀਆਂ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੇ ਬਾਵਜੂਦ ਵੀ ਅੱਗ ਕਈ ਘੰਟੇ ਤੱਕ ਜਾਰੀ ਰਹੀ, ਜਿਸ ਕਾਰਨ ਕਣਕ ਦੀਆਂ ਹਜ਼ਾਰਾਂ ਬੋਰੀਆਂ ਸੜ ਗਈਆਂ।
ਉਹ ਆਂਦਾ ਵੱਡਾ ਬਰੋਜ਼ਰ ਲਾਓ, ਸਾਰਾ ਭੜਕਾ ਦੇਣਾ।
ਤਾਂ ਦੇਖ ਸਕਦੇ ਜੇ ਤਸਵੀਰਾਂ ਦੇ ਵਿੱਚ ਅੱਗ ਦਾ ਜਿਹੜਾ ਪ੍ਰਚੰਡ ਰੂਪ ਕਿਸ ਤਰੀਕੇ ਨਾਲ ਜਿਹੜੀ
ਤੇ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੇ ਕੋਟ ਮਿੱਤ ਸਿੰਘ ਇਲਾਕੇ 'ਚ ਇਹ ਅੱਗ ਲੱਗੀ ਹੈ। ਇੱਕ ਸੈਲਰ ਜਿਹੜਾ ਕਿ ਕਣਕ ਨਾਲ ਭਰਿਆ ਹੋਇਆ ਸੀ, ਉਸ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਤੇਜ਼ ਸੀ ਕਿ ਸੈਲਰ ਦੇ ਅੰਦਰ ਕਾਫੀ ਸਮਾਨ ਸੜ ਕੇ ਸੁਆਹ ਹੋ ਗਿਆ। ਉੱਥੇ ਹੀ ਕਣਕ ਦੀਆਂ ਭਰੀਆਂ ਬੋਰੀਆਂ ਵੀ ਪੂਰੀ ਤਰ੍ਹਾਂ ਸੜ ਗਈਆਂ। ਇਲਾਕੇ ਦੇ ਲੋਕਾਂ ਨੇ ਦੱਸਿਆ ਕਿ ਸੈਲਰ ਮਾਲਿਕ ਦਾ ਦੋ ਤੋਂ ਢਾਈ ਕਰੋੜ ਦੇ ਕਰੀਬ ਨੁਕਸਾਨ ਹੋ ਚੁੱਕਿਆ ਹੈ।
ਤੇ ਭਾਈ ਆਪਣਾ ਜਿਹੜਾ ਪਾਊਡਰ, ਚੌਲਾਂ ਦਾ ਪਾਊਡਰ ਹੁੰਦਾ ਜਿਹੜਾ, ਉਹਦਾ ਗੋਡਾਊਨ ਹੈ।
ਤਾਂ ਕਿਸ ਤਰੀਕੇ ਨਾਲ ਅੱਗ ਲੱਗੀ ਹੈ?
ਇਹ ਅੱਗ ਭਾਜੀ ਪਿੱਛੋਂ ਧੁਖਦੀ ਆਈ ਆ। ਮਾੜਾ ਜਿਹਾ ਪਹਿਲਾਂ ਧੂੰਆਂ ਨਿਕਲਿਆ, ਧੂੰਆਂ ਨਿਕਲਦਾ ਨਿਕਲਦਾ ਮਤਲਬ ਵੇਖਦਾ ਵੇਖਦਾ ਹੀ ਅੱਗ ਫੜ ਲਈ ਇਹਨਾਂ ਨੇ।
ਕਿੰਨੇ ਚਿਰ ਤੋਂ ਲੱਗੀ ਹੋਈ ਆ?
ਤੇ ਭਾਈ ਮੇਰੇ ਹਿਸਾਬ ਨਾਲ ਮੈਨੂੰ ਫੋਨ ਘਰੋਂ ਆਇਆ ਜੀ, ਮੈਂ ਡਿਊਟੀ ਤੇ ਸੀ ਤੇ ਮੈਨੂੰ ਫੋਨ ਆਇਆ ਨੂੰ ਡੇਢ ਦੋ ਘੰਟੇ ਹੋ ਗਏ ਨੇ।
ਤਾਂ ਤੁਸੀਂ ਇੱਥੇ ਕੰਮ ਕਰਦੇ ਜੇ?
ਮੈਂ ਕੰਮ ਭਾਈ ਮੈਂ ਆਪਣਾ ਕਬਾੜ ਦਾ ਕਰਦਾ ਵਾਂ। ਮੈਂ ਕਰਦਾ ਅਨਗੜ ਕੰਮ। ਮੇਰੀ ਮਿਸਿਸ ਨੇ ਮੈਨੂੰ ਫੋਨ ਕੀਤਾ ਵੀ ਅੱਗ ਲੱਗ ਗਈ, ਬਾਬੂ ਨੂੰ ਫੋਨ ਕਰੋ।
ਤੁਹਾਡੀ ਰਿਹਾਇਸ਼ ਫੈਕਟਰੀ 'ਚ ਹੀ ਹੈ?
ਹਾਂਜੀ, ਫੈਕਟਰੀ 'ਚ।
ਤਾਂ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਭਾਈ ਕਾਫੀ ਨੁਕਸਾਨ ਹੋ ਗਿਆ।
ਤਾਂ ਕਿੰਨੀਆਂ ਗੱਡੀਆਂ ਜਿਹੜੀਆਂ ਪਹੁੰਚ ਗਈਆਂ ਮੌਕੇ ਤੇ?
ਇਹ ਮੇਰੇ ਹਿਸਾਬ ਨਾਲ ਮੌਕੇ ਤੇ ਭਾਈ ਅੱਠਵੀਂ ਗੱਡੀ ਆ ਗਈ ਹੈ ਸਾਡੇ ਕੋਲ।
ਤਾਂ ਕਿੰਨਾ ਕੁ ਮਤਲਬ ਨੁਕਸਾਨ ਕਿੰਨਾ ਕੁ ਹੋ ਗਿਆ?
ਤੇ ਭਾਈ ਨੁਕਸਾਨ ਤੇ ਘੱਟੋ ਘੱਟ ਦੋ ਢਾਈ ਕਰੋੜ ਰੁਪਏ ਦਾ।
ਦੋ ਢਾਈ ਕਰੋੜ ਦਾ।
ਹਾਂਜੀ ਭਾਈ, ਨਹੀਂ, ਜਾਨੀ ਨੁਕਸਾਨ ਨਹੀਂ ਭਾਜੀ ਕੋਈ ਵੀ ਹੋਇਆ।
ਕੋਈ ਜਾਨੀ ਨੁਕਸਾਨ?
ਮਾਲੀ ਨੁਕਸਾਨ ਹੋਇਆ?
ਹਾਂਜੀ, ਮਾਲੀ ਨੁਕਸਾਨ ਹੋਇਆ। ਉਹ ਸ਼ਟਰ ਬੰਦ ਸੀ, ਉਹਦੇ ਕਾਰਨ ਜਿਹੜਾ ਸ਼ਟਰ ਬੰਦ ਹੋਣ ਦੇ ਕਾਰਨ ਜ਼ਿਆਦਾ ਨੁਕਸਾਨ ਹੋ ਚੁੱਕਿਆ। ਗੱਡੀ ਕਿਤੇ ਲੇਟ ਆਈ ਕਰਕੇ ਗੱਡੀ ਨੂੰ ਕੀਤਾ ਫੋਨ ਵੀ ਅੱਧੇ ਪੌਣਾ ਘੰਟਾ ਲੱਗ।
ਨਹੀਂ, ਫਾਇਰ ਬ੍ਰਿਗੇਡ ਕਿੰਨੀ ਕੁ- ਜਦੋਂ ਫੋਨ ਕੀਤਾ ਹੈ ਕਿੰਨੀ ਦੇਰ ਬਾਅਦ ਪਹੁੰਚ ਗਈ ਹੈ?
ਉਸ ਤੋਂ ਬਾਅਦ ਪੌਣੇ ਕੁ ਘੰਟੇ ਤੱਕ ਆਈ ਗੱਡੀ।
ਤਾਂ
ਪੌਣੇ ਘੰਟੇ ਤੱਕ ਪਹੁੰਚੀ ਹੈ।
ਹਾਂਜੀ ਹਾਂਜੀ।
ਮੰਗ ਕੀ ਕਰਦੇ ਜੀ? ਮੰਗ ਕੀ ਕਰਦੇ ਜੀ?
ਮੰਗਦੇ ਭਾਈ ਹੁਣ ਮਾਲਕ ਹੀ ਸਾਡੇ ਜੋ ਵੀ ਕਰਨਗੇ।
ਤਾਂ ਮਾਲਕ ਜੇ ਪਹੁੰਚੇ?
ਮਾਲਕ ਭਾਈ ਨਾਲ ਹੀ ਲੈ ਕੇ ਆਇਆ ਮਾਲਕਾਂ ਨੂੰ ਵੀ ਆਪਣੇ ਨਾਲ ਸਕੂਟਰੀ ਤੇ ਬਿਠਾ ਕੇ, ਉਹ ਅੰਦਰ ਹੀ ਹੈਗੇ ਨੇ ਆਪਣੇ ਮਾਲਕ ਵੀ।
ਤੇ ਉਧਰ ਅੱਗ ਲੱਗਣ ਤੋਂ ਬਾਅਦ ਦਮਕਲ ਵਿਭਾਗ ਨੂੰ ਮੌਕੇ ਤੇ ਸੂਚਿਤ ਕੀਤਾ ਗਿਆ। ਅਧਿਕਾਰੀ ਮੌਕੇ ਤੇ ਪੁੱਜੇ ਅਤੇ ਅੱਗ ਬੁਝਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਦਮਕਲ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਤਰਨਤਾਰਨ ਰੋਡ ਤੇ ਇੱਕ ਸੈਲਰ ਵਿੱਚ ਅੱਗ ਲੱਗੀ ਹੋਈ ਹੈ, ਜਿਸ ਦੇ ਚੱਲਦਿਆਂ ਉਹ ਮੌਕੇ ਤੇ ਪੁੱਜੇ ਅਤੇ ਉਹਨਾਂ ਵੱਲੋਂ ਅੱਗ ਬੁਝਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਕਾਫੀ ਗੱਡੀਆਂ ਜਿਹੜੀਆਂ ਕਿ ਅੱਗ ਬੁਝਾਉਣ ਦੇ ਵਿੱਚ ਇੱਥੇ ਤੱਕ ਪਹੁੰਚੀਆਂ ਨੇ, ਜਲਦ ਹੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ। ਉਹਨਾਂ ਕਿਹਾ ਕਿ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ, ਜਦਕਿ ਸੈਲਰ ਦਾ ਕਾਫੀ ਹੱਦ ਤੱਕ ਵੱਡਾ ਨੁਕਸਾਨ ਹੋਇਆ ਹੈ।
ਹਾਂਜੀ ਸਰ, ਕੀ ਨਾਮ ਜੀ, ਕਿਹੜੀ ਜਗ੍ਹਾ ਤੇ ਅੱਗ ਲੱਗੀ ਹੋਈ ਹੈ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ। ਚਾਰ ਵੱਜ ਕੇ ਪੈਂਤੀ ਮਿੰਟ ਤੇ ਸਾਨੂੰ ਇਤਲਾਹ ਮਿਲੀ, ਤਰਨਤਾਰਨ ਰੋਡ ਤੇ ਇਹ ਸ਼ੈਲਰ ਹੈਗਾ, ਉੱਥੇ ਅੱਗ ਲੱਗੀ ਹੈ। ਉੱਥੋਂ ਗੱਡੀਆਂ ਅਸੀਂ ਭੇਜਤੀਆਂ ਤੁਰੰਤ, ਅਹ, ਆਪਣੀਆਂ ਚਾਰ ਪੰਜ ਗੱਡੀਆਂ ਤੁਰੰਤ ਆਣ ਕੇ ਕੰਮ ਕਰਨ ਡੀਆਂ ਜੀ। ਖੰਨਾ ਪੇਪਰ ਮਿਲ ਤੋਂ, ਤਰਨਤਾਰਨ ਤੋਂ ਵੀ ਆਈਆਂ ਆਪਣੀਆਂ ਪੰਜ ਗੱਡੀਆਂ, ਆਪਣੀਆਂ ਕੰਮ ਕਰ ਰਹੀਆਂ।
ਸਰ, ਫੈਕਟਰੀ ਕਿਸ ਚੀਜ਼ ਦੀ ਹੈ?
ਸ਼ੈਲਰ ਹੈਗਾ ਜੀ, ਕੋਈ ਫਾਕੇ ਇਹਨਾਂ ਨੇ ਸਟੋਰ ਕੀਤੀ ਹੋਈ ਹੈ।
ਸਰ, ਕਿੰਨੇ ਪਰਸੈਂਟ ਜਿਹੜੀ ਆ ਅੱਗ ਹਾਲੇ ਤੱਕ ਕਾਬੂ ਪਾਇਆ ਗਿਆ?
ਅੱਗ ਅੰਡਰ ਕੰਟਰੋਲ ਹੀ ਹੈ ਜੀ, ਬਸ ਥੋੜਾ ਜੇਸੀਬੀ ਮੰਗਾਈ ਹੈ, ਹੁਣ ਹੀ ਕੰਟਰੋਲ ਹੋ ਜਾਏਗੀ, ਅੱਧੇ ਘੰਟੇ ਘੰਟੇ ਦਾ ਕੰਮ ਹੈ ਥੋੜਾ।
ਤੇ ਕਿੰਨੀਆਂ ਗੱਡੀਆਂ ਮੌਕੇ ਤੇ ਪਹੁੰਚ ਚੁੱਕੀਆਂ?
ਗੱਡੀਆਂ ਪੰਜ ਛੇ ਮੌਕੇ ਤੇ ਕੰਮ ਕਰ ਰਹੀਆਂ ਜੀ ਇਸ ਵੇਲੇ।
ਸਰ, ਅੱਗ ਲੱਗਣ ਦਾ ਕਾਰਨ ਕੋਈ ਪਤਾ ਲੱਗ ਪਾਇਆ?
ਕਾਰਨ ਤੇ ਜੇ ਦੇਖੋ, ਪਿੱਛੇ ਫਾਇਰ ਬੁਝਾ ਰਹੇ ਆ ਜੀ ਫਾਇਰ ਫਾਈਟਰ, ਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਨਾਲ ਦੀਆਂ ਬਿਲਡਿੰਗਾਂ ਨੂੰ ਵੀ ਕੋਈ ਨੁਕਸਾਨ ਹੈ ਜੀ?
ਕੋਈ ਨੁਕਸਾਨ ਨਹੀਂ, ਨਾਲ ਦੀਆਂ ਬਿਲਡਿੰਗਾਂ ਸਾਰੀਆਂ ਕਵਰ ਕਰਕੇ ਰੱਖੀਆਂ। ਇੱਕ ਅਹ, ਉੱਤੇ ਇੱਕ ਟੀਮ ਕੰਮ ਕਰ ਰਹੀ ਹੈ ਨਾਲ ਦੀ ਬਿਲਡਿੰਗ ਦੇ, ਅੱਗ ਵਧਣ ਤੋਂ ਰੋਕ ਰਹੀ ਹੈ।
ਤਾਂ ਕੋਈ ਜਾਨੀ ਨੁਕਸਾਨ?
ਕੋਈ ਅਜੇ ਫਿਲਹਾਲ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਧੰਨਵਾਦ।
ਪ੍ਰਸ਼ਾਸਨ ਵੱਲੋਂ ਪੂਰਾ ਸਾਥ ਦਿੱਤਾ ਗਿਆ?
ਪੂਰਾ ਸਾਥ ਦੇ ਰਹੇ ਜੀ ਪ੍ਰਸ਼ਾਸਨ।
ਹਾਲਾਂਕਿ ਅੱਗ ਬੇਹੱਦ ਭਿਆਨਕ ਸੀ, ਸੈਲਰ ਦਾ ਕਰੋੜਾਂ ਦਾ ਨੁਕਸਾਨ ਹੋ ਗਿਆ, ਪਰ ਦੂਜੇ ਪਾਸੇ ਇਹ ਰਾਹਤ ਦੀ ਖਬਰ ਹੈ ਕਿ ਇਸ ਦੌਰਾਨ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਸੈਲਰ ਦੇ ਅੰਦਰ ਕੋਈ ਵੀ ਵਿਅਕਤੀ ਮੌਜੂਦ ਨਹੀਂ ਸੀ, ਜਿਸ ਕਾਰਨ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਸੈਲਰ ਮਾਲਕ ਦਾ ਕਰੀਬ ਦੋ ਤੋਂ ਢਾਈ ਕਰੋੜ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ, ਪਰ ਦੂਜੇ ਪਾਸੇ ਇਹ ਵੀ ਪਤਾ ਨਹੀਂ ਲੱਗ ਸਕਿਆ ਕਿ ਅੱਗ ਸੈਲਰ ਵਿੱਚ ਕਿਵੇਂ ਪਹੁੰਚੀ ਜਾਂ ਫਿਰ ਇਹ ਅੱਗ ਕਿੱਥੋਂ ਸ਼ੁਰੂ ਹੋਈ। ਪਰ ਫਿਲਹਾਲ ਦਮਕਲ ਵਿਭਾਗ ਦੇ ਕਰਮਚਾਰੀ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਹੀ ਪੂਰੇ ਮਾਮਲੇ ਤੇ ਕੁਝ ਕਹਿਣਾ ਮੁਨਾਸਿਬ ਹੋਵੇਗਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.